ਜਦੋਂ ਅਸੀਂ ਗੱਲ ਕਰਦੇ ਹਾਂ ਇੰਡਸਇੰਡ ਬੈਂਕ ਦੀਆਂ, ਤੇ ਇਸ ਦੀਆਂ ਮੁਸ਼ਕਿਲਾਂ ਹੁਣ ਹੋਰ ਜ਼ਿਆਦਾ ਵੱਧ ਸਕਦੀਆਂ ਨੇ। ਜੋ ਬਿਲਕੁਲ ਇੰਡਸਇੰਡ ਬੈਂਕ ਦੀਆਂ ਮੁਸ਼ਕਿਲਾਂ ਦੇ ਵਿੱਚ ਹੋ ਸਕਦਾ ਹੈ ਭਾਰੀ ਵਾਧਾ। ਜਦੋਂ ਅਸੀਂ ਗੱਲ ਕਰਦੇ ਹਾਂ ਇਸ ਖਾਸ ਬੈਂਕ ਦੀ, ਤੇ ਸਵੈਦ ਸਫੈਦ ਪੋਸ਼ ਅਪਰਾਧਾਂ ਦੀ ਜਾਂਚ ਕਰਨ ਵਾਲੀ agency Serious Fraud Investigation Office ਯਾਨੀ ਕਿ S F I O ਨੇ ਇੰਡਸਇੰਡ ਬੈਂਕ ਦੇ ਡੈਰੀਵੇਟਿਵ ਸੌਦਿਆਂ ਦੇ ਵਿੱਚ ਅਕਾਊਂਟਿੰਗ ਸੰਬੰਧੀ ਘਪਲਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਜਾਂਚ ਨੂੰ ਸ਼ੁਰੂ ਕਰਦਿਆਂ ਇਸ ਨਾਲ ਬੈਂਕ ਨੂੰ ਹੁਣ ਉੱਨੀ ਸੌ ਸੱਠ ਕਰੋੜ ਰੁਪਏ ਦਾ ਵਿੱਤੀ ਨੁਕਸਾਨ ਹੋ ਗਿਆ। ਜੋ ਬਿਲਕੁਲ ਇਹ ਭਾਰੀ ਨੁਕਸਾਨ ਦਾ ਸਾਹਮਣਾ ਇੰਡਸਇੰਡ ਬੈਂਕ ਨੂੰ ਹੁਣ ਕਰਨਾ ਪਵੇਗਾ। ਬੈਂਕ ਨੇ ਸ਼ੇਅਰ ਬਾਜ਼ਾਰ ਨੂੰ ਸੂਚਨਾ ਦਿੱਤੀ ਸੀ ਤੇ ਕਿਹਾ ਕਿ ਬੈਂਕ ਨੂੰ S F I O ਕੋਲੋਂ ਤੇਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਪੱਤਰ ਪ੍ਰਾਪਤ ਹੋਇਆ, ਜਿਸ ਦੇ ਵਿੱਚ ਕਿ ਕੰਪਨੀਜ਼ ਐਕਟ ਦੋ ਹਜ਼ਾਰ ਤੇਰਾਂ ਦੀ ਧਾਰਾ ਦੋ ਸੌ ਬਾਰਾਂ ਤਹਿਤ ਇੰਡਸਇੰਡ ਬੈਂਕ ਲਿਮਟਿਡ ਦੇ ਮਾਮਲਿਆਂ ਦੀ ਜਾਂਚ ਦੇ ਸੰਬੰਧ ਵਿੱਚ ਸੰਬੰਧਿਤ ਜਾਣਕਾਰੀ ਜਿਹੜੀ ਹੈ ਉਹ ਮੰਗੀ ਗਈ ਹੈ। ਇੱਥੇ ਹੁਣ ਇਹ ਵੀ ਦੱਸਣਯੋਗ ਹੈ ਕਿ ਬੈਂਕ ਨੇ ਅਠਾਰਾਂ ਦਸੰਬਰ ਨੂੰ ਦੱਸਿਆ ਸੀ ਕਿ ਕਮਰਸ਼ੀਅਲ ਬੈਂਕਾਂ ਯਾਨੀ ਕਿ ਖੇਤਰੀ ਗ੍ਰਾਮੀਣ ਬੈਂਕਾਂ ਸਮੇਤ ਅਤੇ ਆਲ ਇੰਡੀਆ ਦੇ ਵਿੱਚ ਵਿੱਤੀ ਸੰਸਥਾਵਾਂ ਵਿੱਚ ਧੋਖਾਧੜੀ ਜੋਖਮ ਪ੍ਰਬੰਧਨ ਤੇ ਆਰ ਬੀ ਆਈ ਦੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਦੇ ਮਾਸਟਰ ਦਿਸ਼ਾ ਨਿਰਦੇਸ਼ਾਂ 'ਚ ਇਹ ਲਾਜ਼ਮੀ ਕੀਤਾ ਗਿਆ ਹੈ ਕਿ ਆਰ ਬੀ ਆਈ ਨੂੰ ਰਿਪੋਰਟ ਜਿਹੜੀ ਹੈ ਉਹ ਕੀਤੀ ਗਈ ਇੱਕ ਕਰੋੜ ਰੁਪਏ ਜਾਂ ਫਿਰ ਉਸ ਤੋਂ ਵੱਧ ਦੀ ਰਾਸ਼ੀ ਦੇ ਨਾਲ ਸੰਬੰਧਿਤ ਕਿਸੇ ਵੀ ਧੋਖਾਧੜੀ ਦੀ ਰਿਪੋਰਟ ਕਾਰਪੋਰੇਟ ਮਾਮਲਿਆਂ ਦੇ ਮੰਤਰਾਲਾ ਤਹਿਤ S F I O ਨੂੰ ਵੀ ਦਿੱਤੀ ਜਾਣੀ ਚਾਹੀਦੀ ਹੈ। ਹੁਣ ਇਸੇ ਅਨੁਸਾਰ ਬੈਂਕ ਨੇ ਕਿਹਾ ਹੈ ਕਿ ਅੰਦਰੂਨੀ ਡੈਰੀਵੇਟਿਵ ਕਾਰੋਬਾਰ ਦੇ ਮੁਲਾਂਕਣ, ਬੈਂਕ ਦੀਆਂ ਹੋਰ ਜਾਇਦਾਦਾਂ ਅਤੇ ਨਾਲ ਦੀ ਨਾਲ ਹੋਰ ਦੇਣਦਾਰੀਆਂ ਖਾਤਿਆਂ ਦੇ ਵਿੱਚ ਕੁਝ ਗੈਰ ਪ੍ਰਮਾਣਿਤ ਬਕਾਇਆ ਰਾਸ਼ੀਆਂ ਅਤੇ ਛੋਟੀ ਰਾਸ਼ੀ ਦੇ ਕਰਜ਼ਿਆਂ ਅਤੇ ਵਿਆਜ ਆਮਦਨ, ਫੀਸ ਆਮਦਨ ਦੇ ਨਾਲ ਸੰਬੰਧਿਤ ਮਾਮਲਿਆਂ ਦੀ ਰਿਪੋਰਟ ਜਿਹੜੀ ਹੈ ਦੋ ਜੂਨ ਦੋ ਹਜ਼ਾਰ ਪੱਚੀ ਨੂੰ S F I O ਨੂੰ ਦਿੱਤੀ ਗਈ ਸੀ। ਨਾਲ ਦੀ ਨਾਲ ਬਾਹਰੀ ਆਡੀਟਰ ਨੇ ਅਪ੍ਰੈਲ ਦੇ ਵਿੱਚ ਡੈਰੀਵੇਟਿਵਜ਼ ਪੋਰਟਫੋਲੀਓ ਦੇ ਵਿੱਚ ਮੁਲਾਂਕਣ ਸੰਬੰਧੀ ਤਰੁੱਟੀਆਂ ਕਾਰਨ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਲਾਭ ਅਤੇ ਨੁਕਸਾਨ ਤੇ ਸੰਚਿਤ ਉਲਟ ਮੁਲਾਂਕਣ ਪ੍ਰਭਾਵ ਉੱਨੀ ਸੌ ਉਨਾਹਠ ਕਰੋੜ ਅਠਾਨਵੇਂ ਲੱਖ ਰੁਪਏ ਦੱਸਿਆ ਸੀ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਇੰਡਸਇੰਡ ਬੈਂਕ ਦੀ, ਤੇ ਇਸ ਨੇ ਪੰਦਰਾਂ ਅਪ੍ਰੈਲ ਨੂੰ ਇੱਕ ਹੋਰ ਬਾਹਰੀ ਏਜੰਸੀ ਦੀ ਰਿਪੋਰਟ ਦਾ ਖੁਲਾਸਾ ਵੀ ਕੀਤਾ। ਉਸ ਦੇ ਵਿੱਚ ਕਿਹਾ ਗਿਆ ਹੈ ਕਿ ਡੈਰੀਵੇਟਿਵਜ਼ ਕਾਰੋਬਾਰ ਦੇ ਵਿੱਚ ਮੁਲਾਂਕਣ ਦੀਆਂ ਤਰੁੱਟੀਆਂ ਕਾਰਨ ਇਸ ਦੀ ਕੁੱਲ ਜਾਇਦਾਦ ਤੇ ਉੱਨੀ ਸੌ ਉਨਾਸੀ ਕਰੋੜ ਤੱਕ ਦਾ ਨਾ ਪੱਖੀ ਅਸਰ ਵੀ ਪਵੇਗਾ। ਔਰ ਬੈਂਕ ਨੇ ਡੈਰੀਵੇਟਿਵ ਸੌਦਿਆਂ ਦੇ ਨਾਲ ਸੰਬੰਧਿਤ ਤਰੁੱਟੀਆਂ ਦੇ ਕਾਰਨ ਦਸੰਬਰ ਦੋ ਹਜ਼ਾਰ ਚੌਵੀ ਤੱਕ ਆਪਣੀ ਸ਼ੁੱਧ ਜਾਇਦਾਦ ਤੇ ਟੈਕਸ ਤੋਂ ਬਾਅਦ ਆਧਾਰ ਦੇ ਉੱਪਰ ਖਾਸ ਕਰਕੇ ਦੋ ਪੁਆਇੰਟ ਦੋ ਸੱਤ ਫੀਸਦੀ ਦਾ ਉਲਟ ਅਸਰ ਜਿਹੜਾ ਹੈ ਉਹ ਵੀ ਮਾਪਿਆ ਹੈ। ਨਿੱਜੀ ਖੇਤਰ ਦੇ ਬੈਂਕ ਨੇ ਪਿਛਲੇ ਮਹੀਨੇ ਡੈਰੀਵੇਟਿਵ ਸੌਦਿਆਂ ਦੇ ਵਿੱਚ ਮੁਲਾਂਕਣ ਸੰਬੰਧੀ ਖਾਮੀਆਂ ਦੀ ਸੂਚਨਾ ਵੀ ਦਿੱਤੀ। ਇਸ ਦਾ ਅੰਦਾਜ਼ਾ ਹੈ ਕਿ ਦਸੰਬਰ ਦੋ ਹਜ਼ਾਰ ਚੌਵੀ ਤੱਕ ਬੈਂਕ ਦੀ ਕੁੱਲ ਜਾਇਦਾਦ ਤੇ ਲਗਭਗ ਦੋ ਪੁਆਇੰਟ ਤਿੰਨ ਪੰਜ ਫੀਸਦੀ ਦਾ ਉਲਟ ਅਸਰ ਜ਼ਰੂਰ ਤੇ ਜ਼ਰੂਰ ਪਵੇਗਾ। ਜਦੋਂ ਅਸੀਂ ਹੁਣ ਇਹਨਾਂ ਸਫੈਦ ਪੋਸ਼ ਅਪਰਾਧਾਂ ਦੀ ਜਾਂਚ ਦੀ ਗੱਲ ਕਰਦੇ ਹਾਂ, ਤੇ ਜਾਂਚ ਕਰਨ ਵਾਲੀ agency Serious Fraud Investigation Office ਜੋ ਹੈ ਉਹਨਾਂ ਨੇ ਇੰਡਸਇੰਡ ਬੈਂਕ ਦੇ ਡੈਰੀਵੇਟਿਵ ਸੌਦਿਆਂ ਦੇ ਵਿੱਚ ਅਕਾਊਂਟਿੰਗ ਸੰਬੰਧੀ ਘਪਲਿਆਂ ਦੀ ਜਾਂਚ ਜਿਹੜੀ ਹੈ ਉਹ ਹੁਣ ਸ਼ੁਰੂ ਕਰ ਦਿੱਤੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਇੰਡ ਬੈਂਕ ਦੀਆਂ ਮੁਸ਼ਕਿਲਾਂ ਹੋਰ ਜ਼ਿਆਦਾ ਵੱਧ ਸਕਦੀਆਂ ਨੇ, ਜਿਸ ਦੇ ਨਾਲ ਕਿ ਬੈਂਕ ਨੂੰ ਇੱਕ ਭਾਰੀ ਨੁਕਸਾਨ ਜਿਹੜਾ ਹੈ ਉਸ ਦਾ ਸਾਹਮਣਾ ਕਰਨਾ ਪਿਆ ਔਰ ਨਾਲ ਦੇ ਨਾਲ ਬੈਂਕ ਨੇ ਸ਼ੇਅਰ ਬਾਜ਼ਾਰ ਨੂੰ ਸੂਚਨਾ ਵੀ ਦਿੱਤੀ ਹੈ। ਉਸਨੇ ਵੱਖ-ਵੱਖ ਤਰੀਕੇ ਦੇ ਨਾਲ ਉਪਰਾਲੇ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜਾਣਕਾਰੀ ਜਿਹੜੀ ਹੈ ਉਹ ਮੁਹੱਈਆ ਕਰਵਾਈ ਜਾਵੇ, ਲੇਕਿਨ ਇੰਡਸਇੰਡ ਬੈਂਕ ਦੀਆਂ ਮੁਸ਼ਕਿਲਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਸਕਦੀਆਂ ਨੇ ਔਰ ਭਾਰੀ ਨੁਕਸਾਨ ਦਾ ਸਾਹਮਣਾ ਜਿਹੜਾ ਹੈ ਉਸ ਨੂੰ ਪਹਿਲਾਂ ਹੀ ਕਰਨਾ ਪਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁਸ਼ਕਿਲਾਂ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋ ਸਕਦਾ ਹੈ।